ਬਈ Ravneet Bittu ਜੀ ਬਾਰ-ਬਾਰ Rahul Gandhi ਤੇ ਕਾਂਗਰਸ ਕਮੇਟੀ ਦੇ ਉੱਪਰ ਅਟੈਕ ਕਰ ਰਹੇ ਹੈ। ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਜਿਹੜਾ ਬੰਦਾ ਕਾਂਗਰਸ ਦੇ ਟੁਕੜਿਆਂ ਤੇ ਪਲਿਆ ਹੋਵੇ, ਕਾਂਗਰਸ ਦੇ ਟੁਕੜੇ ਖਾ ਕੇ ਵੱਡਾ ਹੋਇਆ ਹੋਵੇ, ਅੱਜ ਉਹ Rahul Gandhi ਦੇ ਸਾਹਮਣੇ ਕਿਹੜੀਆਂ ਅੱਖਾਂ ਦੇ ਨਾਲ ਉਹ ਵੇਖ ਕੇ ਗੱਲ ਕਰਦਾ ਹੈ? ਮੈਂ ਸਮਝਣਾ ਕਿ ਇਹਨੂੰ ਡੁੱਬ ਕੇ ਮਰਨਾ ਚਾਹੀਦਾ ਹੈ, ਇਹਨੂੰ ਸ਼ਰਮ ਨਾਲ ਮਰਨਾ ਚਾਹੀਦਾ ਹੈ, ਕਿਉਂਕਿ ਬੀਜੇਪੀ ਵਾਲਿਆਂ ਨੇ ਇਹ ਗੱਲ ਕਹਿਤੀ ਕਿ ਜਦ ਤੱਕ ਬਿੱਟੂ ਜੀ ਤੁਸੀਂ ਬੋਲੋਗੇ Rahul Gandhi ਦੇ ਖਿਲਾਫ, ਤੁਹਾਡੀ ਕੁਰਸੀ ਸਲਾਮਤ ਰਹੇਗੀ। ਤੁਸੀਂ Rahul Gandhi ਦੇ ਖਿਲਾਫ ਬੋਲਣਾ ਬੰਦ ਕਰਤਾ, ਤੁਹਾਡੀ ਕੁਰਸੀ ਜਾਏਗੀ। ਇਸ ਡਰ ਦੇ ਮਾਰੇ ਅੱਜ ਬਿੱਟੂ ਬੋਲ ਰਿਹਾ ਹੈ। ਬਈ Rahul Gandhi ਨੇ ਉਹੀ ਹੀ ਕਿਹਾ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ, ਜੋ ਸਿੱਖ ਬੁੱਧੀਜੀਵੀਆਂ ਨੇ ਕਿਹਾ, ਜੋ ਮੁਸਲਮਾਨਾਂ ਦੇ ਗੁਰੂ ਕਹਿ ਰਹੇ ਹੈ, ਜੋ ਦਲਿਤਾਂ ਦੇ ਲੀਡਰ ਬੋਲ ਰਹੇ ਹੈ। Rahul Gandhi ਨੇ ਉਹੀ ਗੱਲ ਕਹੀ ਹੈ ਵੀ ਦੇਸ਼ ਦੇ ਅੰਦਰ ਜਿਹੜੇ ਆ ਘੱਟ ਗਿਣਤੀਆਂ ਸੁਰੱਖਿਅਤ ਨਹੀਂ ਹੈ। ਇਸ ਗੱਲ 'ਚ ਕੀ ਸ਼ੱਕ ਹੈ ਵੀ ਇਹਦੇ ਨਾਲ ਬੀਜੇਪੀ ਦੇ ਪੇਟ 'ਚ ਮਰੋੜ ਦਰਦ ਹੋ ਗਈ, ਅੱਜ ਉਹਨਾਂ ਨੂੰ ਤਕਲੀਫ ਹੋ ਗਈ। ਬਿੱਟੂ ਜੀ, ਬਾਜ ਆ ਜਾਓ ਆਪਣੀਆਂ ਹਰਕਤਾਂ ਤੋਂ, ਨਹੀਂ ਤੇ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਤੁਹਾਡਾ ਘੇਰਾਓ ਕਰੇਗੀ, ਤੁਹਾਨੂੰ ਬੋਲਣ ਨਹੀਂ ਦੇਗੀ। ਬਈ Ravneet Bittu ਜੀ ਬਾਰ-ਬਾਰ Rahul Gandhi ਤੇ ਕਾਂਗਰਸ ਕਮੇਟੀ ਦੇ ਉੱਪਰ ਅਟੈਕ ਕਰ ਰਹੇ ਹੈ। ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਜਿਹੜਾ ਬੰਦਾ ਕਾਂਗਰਸ ਦੇ ਟੁਕੜਿਆਂ ਤੇ ਪਲਿਆ ਹੋਵੇ, ਕਾਂਗਰਸ ਦੇ ਟੁਕੜੇ ਖਾ ਕੇ ਵੱਡਾ ਹੋਇਆ ਹੋਵੇ, ਅੱਜ ਉਹ Rahul Gandhi ਦੇ ਸਾਹਮਣੇ ਕਿਹੜੀਆਂ ਅੱਖਾਂ ਦੇ ਨਾਲ ਉਹ ਵੇਖ ਕੇ ਗੱਲ ਕਰਦਾ ਹੈ? ਮੈਂ ਸਮਝਣਾ ਕਿ ਇਹਨੂੰ ਡੁੱਬ ਕੇ ਮਰਨਾ ਚਾਹੀਦਾ ਹੈ, ਇਹਨੂੰ ਸ਼ਰਮ ਨਾਲ ਮਰਨਾ ਚਾਹੀਦਾ ਹੈ, ਕਿਉਂਕਿ ਬੀਜੇਪੀ ਵਾਲਿਆਂ ਨੇ ਇਹ ਗੱਲ ਕਹਿਤੀ ਕਿ ਜਦ ਤੱਕ ਬਿੱਟੂ ਜੀ ਤੁਸੀਂ ਬੋਲੋਗੇ Rahul Gandhi ਦੇ ਖਿਲਾਫ, ਤੁਹਾਡੀ ਕੁਰਸੀ ਸਲਾਮਤ ਰਹੇਗੀ। ਤੁਸੀਂ Rahul Gandhi ਦੇ ਖਿਲਾਫ ਬੋਲਣਾ ਬੰਦ ਕਰਤਾ, ਤੁਹਾਡੀ ਕੁਰਸੀ ਜਾਏਗੀ। ਇਸ ਡਰ ਦੇ ਮਾਰੇ ਅੱਜ ਬਿੱਟੂ ਬੋਲ ਰਿਹਾ ਹੈ। ਬਈ Rahul Gandhi ਨੇ ਉਹੀ ਹੀ ਕਿਹਾ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ, ਜੋ ਸਿੱਖ ਬੁੱਧੀਜੀਵੀਆਂ ਨੇ ਕਿਹਾ, ਜੋ ਮੁਸਲਮਾਨਾਂ ਦੇ ਗੁਰੂ ਕਹਿ ਰਹੇ ਹੈ, ਜੋ ਦਲਿਤਾਂ ਦੇ ਲੀਡਰ ਬੋਲ ਰਹੇ ਹੈ। Rahul Gandhi ਨੇ ਉਹੀ ਗੱਲ ਕਹੀ ਹੈ ਵੀ ਦੇਸ਼ ਦੇ ਅੰਦਰ ਜਿਹੜੇ ਆ ਘੱਟ ਗਿਣਤੀਆਂ ਸੁਰੱਖਿਅਤ ਨਹੀਂ ਹੈ। ਇਸ ਗੱਲ 'ਚ ਕੀ ਸ਼ੱਕ ਹੈ ਵੀ ਇਹਦੇ ਨਾਲ ਬੀਜੇਪੀ ਦੇ ਪੇਟ 'ਚ ਮਰੋੜ ਦਰਦ ਹੋ ਗਈ, ਅੱਜ ਉਹਨਾਂ ਨੂੰ ਤਕਲੀਫ ਹੋ ਗਈ। ਬਿੱਟੂ ਜੀ, ਬਾਜ ਆ ਜਾਓ ਆਪਣੀਆਂ ਹਰਕਤਾਂ ਤੋਂ, ਨਹੀਂ ਤੇ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਤੁਹਾਡਾ ਘੇਰਾਓ ਕਰੇਗੀ, ਤੁਹਾਨੂੰ ਬੋਲਣ ਨਹੀਂ ਦੇਗੀ। ਬਈ Ravneet Bittu ਜੀ ਬਾਰ-ਬਾਰ Rahul Gandhi ਤੇ ਕਾਂਗਰਸ ਕਮੇਟੀ ਦੇ ਉੱਪਰ ਅਟੈਕ ਕਰ ਰਹੇ ਹੈ। ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਜਿਹੜਾ ਬੰਦਾ ਕਾਂਗਰਸ ਦੇ ਟੁਕੜਿਆਂ ਤੇ ਪਲਿਆ ਹੋਵੇ, ਕਾਂਗਰਸ ਦੇ ਟੁਕੜੇ ਖਾ ਕੇ ਵੱਡਾ ਹੋਇਆ ਹੋਵੇ, ਅੱਜ ਉਹ Rahul Gandhi ਦੇ ਸਾਹਮਣੇ ਕਿਹੜੀਆਂ ਅੱਖਾਂ ਦੇ ਨਾਲ ਉਹ ਵੇਖ ਕੇ ਗੱਲ ਕਰਦਾ ਹੈ? ਮੈਂ ਸਮਝਣਾ ਕਿ ਇਹਨੂੰ ਡੁੱਬ ਕੇ ਮਰਨਾ ਚਾਹੀਦਾ ਹੈ, ਇਹਨੂੰ ਸ਼ਰਮ ਨਾਲ ਮਰਨਾ ਚਾਹੀਦਾ ਹੈ, ਕਿਉਂਕਿ ਬੀਜੇਪੀ ਵਾਲਿਆਂ ਨੇ ਇਹ ਗੱਲ ਕਹਿਤੀ ਕਿ ਜਦ ਤੱਕ ਬਿੱਟੂ ਜੀ ਤੁਸੀਂ ਬੋਲੋਗੇ Rahul Gandhi ਦੇ ਖਿਲਾਫ, ਤੁਹਾਡੀ ਕੁਰਸੀ ਸਲਾਮਤ ਰਹੇਗੀ। ਤੁਸੀਂ Rahul Gandhi ਦੇ ਖਿਲਾਫ ਬੋਲਣਾ ਬੰਦ ਕਰਤਾ, ਤੁਹਾਡੀ ਕੁਰਸੀ ਜਾਏਗੀ। ਇਸ ਡਰ ਦੇ ਮਾਰੇ ਅੱਜ ਬਿੱਟੂ ਬੋਲ ਰਿਹਾ ਹੈ। ਬਈ Rahul Gandhi ਨੇ ਉਹੀ ਹੀ ਕਿਹਾ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ, ਜੋ ਸਿੱਖ ਬੁੱਧੀਜੀਵੀਆਂ ਨੇ ਕਿਹਾ, ਜੋ ਮੁਸਲਮਾਨਾਂ ਦੇ ਗੁਰੂ ਕਹਿ ਰਹੇ ਹੈ, ਜੋ ਦਲਿਤਾਂ ਦੇ ਲੀਡਰ ਬੋਲ ਰਹੇ ਹੈ। Rahul Gandhi ਨੇ ਉਹੀ ਗੱਲ ਕਹੀ ਹੈ ਵੀ ਦੇਸ਼ ਦੇ ਅੰਦਰ ਜਿਹੜੇ ਆ ਘੱਟ ਗਿਣਤੀਆਂ ਸੁਰੱਖਿਅਤ ਨਹੀਂ ਹੈ। ਇਸ ਗੱਲ 'ਚ ਕੀ ਸ਼ੱਕ ਹੈ ਵੀ ਇਹਦੇ ਨਾਲ ਬੀਜੇਪੀ ਦੇ ਪੇਟ 'ਚ ਮਰੋੜ ਦਰਦ ਹੋ ਗਈ, ਅੱਜ ਉਹਨਾਂ ਨੂੰ ਤਕਲੀਫ ਹੋ ਗਈ। ਬਿੱਟੂ ਜੀ, ਬਾਜ ਆ ਜਾਓ ਆਪਣੀਆਂ ਹਰਕਤਾਂ ਤੋਂ, ਨਹੀਂ ਤੇ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਤੁਹਾਡਾ ਘਿਰਾਓ ਕਰੇਗੀ, ਤੁਹਾਨੂੰ ਬੋਲਣ ਨਹੀਂ ਦੇਗੀ।